ਇਹ ਅਖੀਰਲਾ ਪਿੰਡ ਆ, ਬਿਲਕੁਲ ਨਾਲ ਹੀ ਪਾਕਿਸਤਾਨ ਦੀ ਸਰਹੱਦ ਹੈ। ਤਾਂ ਇਸ ਇਲਾਕੇ ਦੇ ਵਿੱਚ ਜਿੱਥੇ ਅਸੀਂ ਖੜੇ ਆ, ਉੱਥੇ ਗੋਡੇ ਗੋਡੇ ਪਾਣੀ ਸੀ। ਤਾਂ ਸਾਡੇ ਨਾਲ ਕੁਝ ਪਿੰਡ ਦੇ ਲੋਕ ਮੌਜੂਦ ਸੀ, ਉਹਨਾਂ ਨਾਲ ਗੱਲਬਾਤ ਆਪਾਂ ਕਰਦੇ ਆ। ਆਪਾਂ ਜੀ, ਜਿੱਦਾਂ ਹੁਣ ਗੱਲ ਕਰੀਏ, ਤੁਹਾਡਾ ਪਿੰਡ ਅਖੀਰਲਾ ਪਿੰਡ ਆ ਭਾਰਤ ਦਾ, ਤਾਂ ਇਸ ਪਿੰਡ ਦੇ ਵਿੱਚ ਕਿੰਨਾ ਕੁ ਪਾਣੀ ਆਇਆ ਸੀ?
ਵੀਰੇ, ਪਾਣੀ ਤਾਂ ਬਹੁਤ ਹੀ ਹੈ।
ਹੂੰ।
ਹਾਂਜੀ, ਤੇ ਪਾਣੀ ਹੁਣ ਵੀ ਚੱਲੀ ਜਾਂਦਾ ਹੈ ਫੁੱਲ।
ਹੂੰ ਮਾੜਾ ਮੋਟਾ ਲੱਥਾ ਕਿ ਨਹੀਂ?
ਨਹੀਂ ਨਹੀਂ, ਪਾਣੀ ਵਧਿਆ ਹੀ ਹੈ।
ਨਹੀਂ, ਵਧਿਆ ਵਧਿਆ।
ਹੂੰ ਇੱਥੋਂ ਦੇ ਘਰਾਂ ਦੇ ਕੀ ਹਾਲਾਤ ਆ?
ਹਾਂਜੀ। ਘਰ ਵੀਰੇ ਸਾਰੇ ਡੁੱਬੇ ਪਏ ਆ।
ਹੂੰ ਹੂੰ ਹੂੰ
ਹਾਂ, ਪਾਣੀ ਘਰਾਂ 'ਚ ਵੜਿਆ ਪਿਆ ਲੋਕਾਂ ਦੇ, ਲੋਕ ਛੱਤਾਂ ਤੇ ਵੀ ਬੈਠੇ ਆ।
ਹੂੰ ਤੁਸੀਂ ਕਿੱਦਾਂ ਦੇਖਦੇ ਹੋ, ਕਿਉਂਕਿ ਚਾਰ ਚਫੇਰੇ ਪਾਣੀ ਪਾਣੀ ਹੋਇਆ ਵਾ?
ਹਾਂਜੀ।
ਪਾਣੀ ਪਾਣੀ ਤਾਂ ਦਿਸਦਾ ਹੀ ਪਿਆ ਹੁਣ।
ਹਾਂ, ਕਿੰਨਾ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਤਾਂ ਬਹੁਤ ਕਾਫੀ ਹੋਇਆ।
ਹੂੰ ਫਸਲਾਂ?
ਫਸਲਾਂ ਵੀ, ਫਸਲਾਂ ਤਾਂ ਬੇਕਾਰ ਹੀ ਹੋ ਗਈਆਂ ਨੇ,
ਫਸਲਾਂ ਤਾਂ ਵੀਰੇ ਜ਼ੀਰੋ ਪਰਸੈਂਟ।
ਹੂੰ
ਜ਼ੀਰੋ ਪਰਸੈਂਟ।
ਹਾਂਜੀ, ਫਸਲਾਂ ਤਾਂ ਐ ਜਮਾਂ ਹੀ ਖਰਾਬ ਹੋ ਗਈਆਂ, ਕਿਸੇ ਦੇ ਨਹੀਂ ਬਚੀ।
ਹਾਂ, ਕਿਸੇ ਦੇ ਵੀ ਨਹੀਂ ਬਚੀ?
ਹਾਂਜੀ ਹਾਂਜੀ।
ਦੋ ਹਜ਼ਾਰ ਤੇਈ ਦੇ ਵਿੱਚ ਇਦਾਂ ਹੜ੍ਹ ਆਇਆ ਸੀ।
ਹਾਂਜੀ ਹਾਂਜੀ, ਹੁਣ ਤਾਂ ਉਦੋਂ ਜ਼ਿਆਦਾ ਹੈ ਜੀ।
ਦੋ ਹਜ਼ਾਰ ਤੇਈ ਚ ਵੀ ਇਸ ਤਰ੍ਹਾਂ,
ਹੂੰ ਹੂੰ ਉਦੋਂ ਵੀ ਜ਼ਿਆਦਾ।
ਹੁਣ ਤਾਂ ਉਦੋਂ ਜ਼ਿਆਦਾ ਪਾਣੀ। ਹਾਂਜੀ।
ਹਾਂ
ਇਸੇ ਤਰ੍ਹਾਂ ਦੋ ਹਜ਼ਾਰ ਤੇਈ ਚ ਵਿੱਚ ਪਾਣੀ ਆਇਆ ਸੀ। ਬਹੁਤ ਸਾਰੀਆਂ ਫਸਲਾਂ ਸਾਰੀਆਂ ਸਾਡੀਆਂ ਸਾਰੀਆਂ ਖਰਾਬ ਹੋ ਗਈਆਂ। ਇਸ ਟਾਈਮ ਲੋਕੀ ਸਾਰੇ ਬੈਠੇ ਆ, ਛੱਤਾਂ ਉੱਪਰ ਹੀ ਬੈਠੇ ਆ, ਇੰਤਜ਼ਾਰ ਕਰਦੇ। ਕੋਈ ਰਾਸ਼ਨ ਵੀ ਨਹੀਂ ਆਇਆ, ਕੋਈ ਸਾਡੀ ਗੱਲਬਾਤ ਕੋਈ ਸੁਣੇ। ਇਸ ਟਾਈਮ ਰਾਤ ਦੇ ਟਾਈਮ ਵੀ ਖੜੇ ਗਏ, ਕੋਈ ਵੀ ਇਸ ਤਰ੍ਹਾਂ ਵੀ ਕੋਈ ਸਮੱਸਿਆ ਨਹੀਂ ਲੈਣ ਆਇਆ,
ਕੋਈ ਅ, ਰਾਸ਼ਨ ਪਾਣੀ ਨਹੀਂ ਪਹੁੰਚਿਆ ਤੁਹਾਡੇ ਕੋਲ?
ਅਜੇ ਤੱਕ ਤਾਂ ਨਹੀਂ ਪਹੁੰਚਾ।
ਹੁਣ ਤਾਂ ਤੁਹਾਨੂੰ ਇੱਕ ਵਾਰੀ ਤਸਵੀਰ ਦਿਖਾਉਣੇ ਆ ਸਾਹਮਣੇ ਬਿਲਕੁਲ ਅ, ਇਹ ਸਕੂਲ ਆ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅ, ਗੱਟੀ ਰਾਜੋਕੇ। ਤਾਂ ਇੱਥੇ ਕੁਝ ਰਾਹਤ ਕੈਂਪ ਬਣਾਇਆ ਹੋਇਆ ਸੀ। ਤਾਂ ਇੱਧਰ ਸਾਡੇ ਨਾਲ ਕੁਝ ਹੋਰ ਅ, ਜਿਹੜੇ ਲੋਕ ਆ ਮੌਜੂਦ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਅ, ਵੀਰੇ, ਜਿੱਦਾਂ ਹੁਣ ਸਾਰਾ ਪਿੰਡ ਜਿਹੜਾ ਉਹ ਤਬਾਹ ਹੋ ਚੁੱਕਾ, ਤਾਂ ਹਾਲਾਤ ਜਿਹੜੇ ਆ ਉਹ ਬਦ ਤੋਂ ਬਦਤਰ ਹੋਏ ਵੇ ਆ, ਤਾਂ ਕਿੱਦਾਂ ਦੇਖਦੇ ਹੋ ਜਿਹੜੇ ਪਿੰਡ ਦੇ ਹਾਲਾਤਾਂ ਨੂੰ?
ਹਾਂਜੀ ਆ ਜੀ ਸਰ, ਇਸ ਤਰ੍ਹਾਂ ਨਹੀਂ ਬਾਬਾ ਤਾਂ ਵੀ ਵੀ ਪਾਣੀ ਬਹੁਤ ਜ਼ਿਆਦਾ ਆ ਰਿਹਾ। ਹੁਣ ਅੱਗੇ ਕਰੀ ਮਾੜੇ ਘਟਿਆ ਸੀ ਪਾਣੀ, ਹੁਣ ਅੱਜ ਫਿਰ ਵੱਧ ਗਿਆ ਪਾਣੀ ਜੀ, ਤੇ ਫਸਲਾਂ ਦਾ ਨੁਕਸਾਨ ਹੋਣਾ ਹੀ ਸੀ।
ਹੂੰ ਹੂੰ ਤੇ ਜਿਵੇਂ ਹੁਣ ਚਾਰ ਚੁਫੇਰੇ ਪਿੰਡ ਨੂੰ ਪਾਣੀ ਨੇ ਘੇਰਿਆ, ਅ, ਦੋ ਪਾਸੇ ਦਰਿਆ ਵਗੀ ਜਾਂਦਾ, ਤੇ ਰਾਤ ਨੂੰ ਫਿਰ ਕਿਵੇਂ ਅ, ਗੁਜ਼ਾਰਾ ਹੁੰਦਾ?
ਤੇ ਹਾਂਜੀ ਸਰ, ਉੱਪਰ ਕੋਠੇ ਚੜੇ, ਛੱਤਾਂ ਚੜੇ ਬੈਠੇ ਜੀ।
ਹੂੰ ਹੁਣ ਵੀ?
ਹਾਂਜੀ ਹਾਂਜੀ, ਹੁਣ ਵੀ।
ਹੂੰ ਹਾਲਾਤ ਤਾਂ ਬਹੁਤ ਮਾੜੇ ਆ।
ਬਹੁਤ ਮਾੜੇ ਹਾਲਤ ਹੈ।
ਹੂੰ ਮੰਗ ਕੀ ਕਰਦੇ ਤੁਸੀਂ?
ਬਸ ਇਹੋ ਹੀ ਹੈ ਵੀ ਆਹ ਪਾਣੀ ਨਹੀਂ ਆਉਣਾ ਚਾਹੀਦਾ ਵੀ ਪੁਲ ਸਾਡਾ ਪੱਕਾ ਬਣਨਾ ਚਾਹੀਦਾ ਉੱਚਾ ਹੋ ਕੇ, ਤੇ ਮੁਆਵਜ਼ਾ ਦਿੱਤਾ ਜਾਵੇ ਸਾਨੂੰ ਪੈਲੀਆਂ ਦਾ।
ਹੂੰ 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 ਮੁਆਵਜ਼ਾ ਦੋ ਹਜ਼ਾਰ ਤੇਈ ਚ ਮਿਲਿਆ ਸੀ?
ਨਹੀਂ ਮਿਲਿਆ ਜੀ, ਨਹੀਂ ਮਿਲਿਆ।
ਦੋ ਹਜ਼ਾਰ ਤੇਈ ਚ ਵੀ ਨਹੀਂ ਮਿਲਿਆ? ਹਾਂ, ਤੇ ਇੱਧਰਲੇ ਲੋਕ ਹੂੰ ਅੱਛਾ, ਸਰਕਾਰ ਵੱਲੋਂ ਤਾਂ ਆਇਆ ਹੋਣਾ?
ਪਟਵਾਰੀ ਖਾ ਗਏ ਰਲ ਮਿਲ ਕੇ ਸਾਰੇ। ਹਾਂਜੀ ਹਾਂ, ਉਧਰੋਂ ਆਏ, ਰਲ ਕੇ ਖਾ ਗਏ ਸਾਰੇ।
ਸਾਰੇ ਖਾ ਗਏ?
ਹਾਂਜੀ, ਨਹੀਂ ਮਿਲੀ ਕਿਸੇ ਨੂੰ।
ਹਾਂ, ਪੰਜੀ ਤੱਕ ਨਹੀਂ ਮਿਲੀ? ਹਾਂ, ਤਾਂ ਪਟਵਾਰੀ ਜਿਹੜੇ ਆ ਮੁਆਵਜ਼ਾ ਖਾ ਗਏ ਇਹਨਾਂ ਲੋਕਾਂ ਦਾ। ਤਾਂ ਜਿੱਦਾਂ ਹੁਣ ਸਾਡੇ ਨਾਲ ਭਾਈ ਸਾਹਿਬ ਹੋਰ ਮੌਜੂਦ ਆ। ਭਾਜੀ, ਅਹ, ਜਿਵੇਂ ਤੁਹਾਡੇ ਪਿੰਡ ਦੇ ਵਿੱਚ ਹੁਣ ਇਸ ਵੇਲੇ ਵੀ ਅ, ਥੱਲੇ ਜੇ ਜੇਕਰ ਗੱਲ ਕਰੀਏ ਤਾਂ ਇਸ ਵੇਲੇ ਪੂਰਾ ਜਿਹੜਾ ਚਿੱਕੜ ਹੋਇਆ ਪਿਆ, ਤਾਂ ਹੁਣ ਜਿਹੜੇ ਬੱਚੇ ਆ, ਆਹ ਨਿੱਕੇ ਨਿੱਕੇ ਬੱਚੇ ਵੀ ਇੱਥੇ ਇਸ ਪਿੰਡ ਦੇ ਵਿੱਚ ਰੁਕੇ ਹੋਏ ਨੇ, ਤਾਂ ਇਹਨਾਂ ਦੇ ਕੋਈ ਖਾਣੇ ਪੀਣੇ ਦਾ ਪ੍ਰਬੰਧ ਹੈਗਾ?
ਵੀਰੇ, ਕਈ ਆਉਂਦੇ ਆ ਸੰਸਥਾ ਵਾਲੇ ਵੀਰ, ਲੰਗਰ ਦੇ ਕੇ ਚਲੇ ਜਾਂਦੇ ਆ, ਬਸ ਉਹਦੇ ਨਾਲ ਟਾਈਮ ਪਾਸ ਹੋਈ ਜਾਂਦਾ ਹੈ। ਹਾਂਜੀ, ਤੇ ਬਾਕੀ ਇਹ ਤੁਹਾਡੇ ਦੇਖ ਲਓ, ਰਸਤਾ ਬੰਦ ਹੀ ਹੈ ਸਾਰਾ, ਪਿੱਛੋਂ ਅੜ ਜਾਂਦੇ ਆ ਵਿਚਾਰੇ। ਜਿਹੜਾ ਕੋਈ ਲੈ ਕੇ ਆਉਂਦੇ ਆ ਬ- ਇੱਥੇ ਅੱਗੇ ਲੈ ਕੇ ਆਉਂਦੇ, ਬੱਚੇ ਖਾ ਲੈਂਦੇ ਆ। ਹਾਂਜੀ।
ਕੋਈ ਸਰਕਾਰੀ ਮਦਦ ਨਹੀਂ ਆ ਰਹੀ?
ਨਹੀਂ ਨਹੀਂ, ਸਰਕਾਰ ਵੱਲੋਂ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ।
ਹਾਂਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਇਸ ਤਰ੍ਹਾਂ ਗੱਲ ਹੈ ਵੀ ਗੱਟੀ ਰਾਜੋ ਕੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਨਿਕਾਸ ਪਾਣੀ ਦਾ ਜਿਹੜਾ ਨਾ, ਫਸਲਾਂ ਦਾ ਨੁਕਸਾਨ ਬਹੁਤ ਹੋ ਗਿਆ ਔਰ ਪਸ਼ੂ ਜਿਹੜੇ ਆ ਉਹਨਾਂ ਨੂੰ ਚਾਰੇ ਤੋਂ ਬਹੁਤ ਤੰਗ ਪਰੇਸ਼ਾਨੀ ਆ। ਤੇ ਇਸ ਤਰ੍ਹਾਂ ਗੱਲ ਹੈ ਵੀ ਜਿਹੜਾ ਵੀ ਪ੍ਰਸ਼ਾਸਨ ਕੋਈ ਸਾਡੀ ਸੁਣਵਾਈ ਕਰਦਾ, ਕੋਈ ਨਹੀਂ ਕਰਦਾ, ਕਿਉਂਕਿ ਇੱਥੋਂ ਆ ਕੇ ਪਿੱਛੇ ਮੁੜ ਜਾਂਦੇ ਆ, ਪਾਣੀ ਪਿੱਛੋਂ ਹੀ ਦੇਖ ਲੈਂਦੇ ਆ ਤਾਂ ਅੱਗੇ ਆ ਕੇ ਦੇਖਦੇ ਨਹੀਂ। ਗੱਟੀ ਰੱਜ ਕੇ ਆ ਤੇ ਦੇਖੋ ਬਈ ਹਾਲ ਕੀ ਬਣਿਆ ਪਿਆ ਹੈ। ਬਹੁਤ ਜਨਤਾ ਜਿਹੜੀ ਨਾ ਪਰੇਸ਼ਾਨ ਹੋਈ ਪਈ ਆ, ਕਿਉਂਕਿ ਜਿਹੜੇ ਮਜ਼ਦੂਰ ਆ ਉਹਨਾਂ ਦੇ ਬੜੇ ਹਾਲਾਤ ਮਾੜੇ ਆ, ਕਿਉਂਕਿ ਜਿਹੜੇ ਮਜ਼ਦੂਰੀ ਕਰਕੇ ਖਾਂਦੇ ਸੀ, ਕਿਉਂਕਿ ਉਹਨਾਂ ਦਾ ਸਰਕਲ ਸਾਰਾ ਬੰਦ ਹੋ ਗਿਆ। ਸਾਰੇ ਹਰ ਹਰ ਇੱਕ ਬੰਦਾ ਆਪਦੇ ਬੱਚਿਆਂ ਲਈ, ਪਰਿਵਾਰ ਲਈ ਕਰਦਾ ਹੀ, ਪਰ ਪ੍ਰਸ਼ਾਸਨ ਨੂੰ ਸਾਡੀ ਸੁਣਵਾਈ ਕਰਨੀ ਚਾਹੀਦੀ ਏ, ਕਿਉਂਕਿ ਜਿਹੜੀ ਅੱਜ ਸਰਕਾਰ ਹੈ ਨਾ, ਸਰਕਾਰ ਸਾਡਾ ਮਤਲਬ ਕੁਛ ਨਾ ਕੁਛ ਹੱਲ ਕਰੇ। ਸਰਕਾਰ ਆ ਕੇ ਸੁਣਦੀ ਆ ਤੇ ਪਿੱਛੇ ਹਟ ਜਾਂਦੇ ਆ, ਨਹੀਂ ਤੇ ਇਹਨਾਂ ਦਾ ਹੱਕ ਬਣਦਾ ਜਨਤਾ ਲਈ, ਕਿਉਂਕਿ ਇਸ ਪਿੰਡ ਦੇ ਵਿੱਚ ਬਾਈ ਪਿੰਡ ਆ, ਬਾਈ ਪਿੰਡਾਂ ਦੇ ਤੁਸੀਂ ਹਿਸਾਬ ਲਾ ਲਓ ਵੀ ਫਿਰੋਜ਼ਪੁਰ ਦੇ ਵਿੱਚ ਵੋਟ ਕਿੰਨੀ ਆ, ਵੀ ਇਹਨਾਂ ਦਾ ਹੱਕ ਬਣਦਾ ਵੀ ਬਾਈ ਪਿੰਡਾਂ ਦੀ ਜੇ ਵੋਟ ਚਾਹੀਦੀ ਆ ਤਾਂ ਪ੍ਰਸ਼ਾਸਨ ਨੂੰ ਸੁਣਨੀ ਚਾਹੀਦੀ ਆ। ਸੁਖਬੀਰ ਬਾਦਲ ਦੇ ਹੁੰਦਾ ਸਾਡੀ ਜ਼ਿੰਦਗੀ ਦੇ ਵਿੱਚ ਕਦੇ ਪੁਲ ਨਹੀਂ ਬਣੇ ਸੀ। ਸੁਖਬੀਰ ਬਾਦਲ ਆਇਆ ਸੀਗਾ,
ਉਹਨੇ ਪੁਲ ਬਣਾਇਆ ਸੀ।
ਉਹਨਾਂ ਨੇ ਪੁਲ ਦੀ ਜਦੋਂ ਰੱਖੀ ਆਪਣੀ ਨੀਂਹ ਤੇ ਪੁਲ ਦੀ ਜਦੋਂ ਹਾਂ ਕੀਤੀ ਤਾਂ ਹਾਂ ਪੁਲ ਬਣ ਗਿਆ, ਕਿਉਂਕਿ ਉਸ ਤੋਂ ਬਾਅਦ ਇਹਨਾਂ ਕਿਸੇ ਨੇ ਸਾਡੀ ਸੁਣੀ। ਚਲੋ ਹੁਣ ਜਿਹੜੀ ਮਰਜ਼ੀ।
ਹੁਣ ਆਪਾਂ ਜਿੱਦਾਂ ਗੱਲ ਕਰਦੇ ਹਾਂ, ਹੁਣ ਇੱਥੇ ਟੈਂਡੀ ਵਾਲਾ ਪਿੱਛੇ ਹੈਗਾ, ਟੈਂਡੀ ਵਾਲੇ ਜਿਹੜੇ ਪਿੰਡ ਦੇ ਵਿੱਚ ਲੋਕ ਮੌਜੂਦ ਹੈਗੇ ਕਿ ਨਿਕਲ ਗਏ ਸਾਰੇ?
ਹਾਂਜੀ, ਟੈਂਡੀ ਵਾਲੇ ਕੁਝ ਪਿੰਡ ਦੇ ਵਿੱਚ ਤੀਜਾ ਹਿੱਸਾ ਹੈਗਾ, ਕਿਉਂਕਿ ਬੱਚਿਆਂ ਦਾ ਬਹੁਤ ਔਖਾ ਹੈ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹੈ। ਪਾਣੀ ਦੇ ਨਿਕਾਸ ਕਾਰਨ ਕਿਉਂਕਿ ਬੰਦਾ ਇੱਥੇ ਕੁਝ ਵੀ ਨਹੀਂ ਕਰ ਸਕਦਾ, ਕਿਉਂਕਿ ਜੀ ਜਿਹੜੇ ਆ ਬਹੁਤ ਪਰੇਸ਼ਾਨ ਆ। ਉਤੋਂ ਬਾਰਿਸ਼ ਦਾ ਮੌਸਮ, ਹਾਲਾਤ ਬਹੁਤ ਮਾੜੇ ਆ, ਕਿਉਂਕਿ ਗੱਟੀ ਦੇ ਵਿੱਚ ਜਿੰਨੇ ਪਿੰਡ ਵ- ਵੱਜਦੇ ਆ ਇੱਥੇ ਬਾਈ ਪਿੰਡਾਂ ਦਾ ਨਾਂ ਗੱਟੀ ਰਾਜੋ ਕੇ, ਜਿਵੇਂ ਖੁੰਦਰਾਂ ਲਾਲ, ਕਮਾਲੇ ਵਾਲਾ, ਚਾਂਦੀ ਵਾਲਾ, ਭਖੜਾ, ਚੂੜੀ ਵਾਲਾ, ਜੱਲੋ ਕੇ, ਉੱਲੋ ਕੇ, ਜੋ ਇਹ ਗੱਟੀ ਰਾਜੋ ਕੇ ਦੇ ਨਾਲ ਨਾਲ ਪਿੰਡ ਲੱਗਦੇ ਆ, ਇਹਨਾਂ ਦੀ ਸੁਣਵਾਈ ਕੀਤੀ ਜਾਵੇ, ਕਿਉਂਕਿ ਸਰਕਾਰ ਨੂੰ ਇਹਨਾਂ ਦਾ ਹੱਕ ਬਣਦਾ ਸੁਣਨਾ। ਸਰਕਾਰ ਦੇ ਸਿਰ ਤੇ ਮਤਲਬ ਪ- ਜਨਤਾ, ਜੇ ਜਨਤਾ ਦੀ ਇਹ ਸੁਣਨਗੇ ਨਾ ਤੇ ਕਿਵੇਂ ਜਨਤਾ ਨਾਲ ਖੜ ਜੂਗੀ ਸਰਕਾਰ ਦੇ? ਜੇ ਕੱਲ ਨੂੰ ਅੱਜ ਮੰਨ ਲਓ ਸਾਲ ਡੇਢ ਹੈਗਾ ਇਹਦਾ, ਜੇ ਅੱਜ ਨਾ ਸੁਣੇਗਾ ਤੇ ਕੱਲ ਨੂੰ ਇਹ ਚੱਕਿਆ ਜਾਣਾ। ਨਵੀਂ ਸਰਕਾਰ ਆਈ।
ਜਿ- ਜਿੱਦਾਂ ਹਾਂ, ਜਿੱਦਾਂ ਆਪਾਂ ਹੁਣ ਗੱਲ ਕਰਦੇ ਹਾਂ ਕਿ ਜ਼ਿਲ੍ਹਾ ਪ੍ਰਸ਼ਾਸਨ ਦੀ, ਜ਼ਿਲ੍ਹਾ ਪ੍ਰਸ਼ਾਸਨ ਦੀ ਤਾਂ ਡਿਊਟੀ ਲੱਗੀ ਹੋਈ, ਜ਼ਿਲ੍ਹਾ ਪ੍ਰਸ਼ਾਸਨ ਕਹਿੰਦਾ ਵੀ ਪਿਆ ਕਿ ਅਸੀਂ ਰਾਹਤ ਕੈਂਪ ਬਣਾਏ ਹੋਏ ਆ, ਅਸੀਂ ਲੋਕਾਂ ਜਿਹੜੇ ਹੜ੍ਹ ਪੀੜਤ ਲੋਕ ਨੇ ਅਸੀਂ ਰਾਸ਼ਨ ਪਹੁੰਚਾ ਰਹੇ ਹਾਂ, ਅਸੀਂ ਉਹਨਾਂ ਤੱਕ ਦਵਾਈਆਂ ਪਹੁੰਚਾ ਰਹੇ ਹਾਂ, ਅਸੀਂ ਡੰਗਰਾਂ ਤੱਕ ਜਿਹੜੇ ਪੱਠੇ, ਅ, ਤੂੜੀ ਜਾਂ ਹੋਰ ਹਰਾ ਚਾਰਾ ਪਹੁੰਚਾ ਰਹੇ।
ਹਾਂਜੀ
ਕੁਝ ਪਹੁੰਚਿਆ ਤੁਹਾਡੇ ਕੋਲ?
ਇਹ ਸਾਡੇ ਕੋਲ ਚਾਰਾ ਆਉਂਦਾ ਜ਼ਰੂਰ, ਪਰ ਥੋੜਾ ਆਉਂਦਾ, ਕਿਉਂਕਿ ਪਿੱਛੇ ਮੋੜ ਲੈ ਜਾਂਦੇ ਆ, ਕਿਉਂਕਿ ਇੱਥੇ ਦੇਖਦੇ ਨਹੀਂ, ਪਿੱਛੋਂ ਮੁੜ ਜਾਂਦੇ ਆ।
ਚਾਰਾ ਕੌਣ ਕੌਣ ਦੇ ਕੇ ਜਾਂਦਾ ਚਾਰਾ?
ਇਹ ਆਪਣੇ ਜਿਵੇਂ ਮੰਨ ਲਓ ਪਿੱਛੇ ਗ੍ਰਾਂ ਸਮਾਜ ਸੇਵਾ ਵਾਲੇ ਜਿਵੇਂ ਗ- ਮੰਨ ਲਓ ਆਪਣੀ ਸਹਿਮਤੀ ਨਾਲ ਸੰਯੋਗ ਦਿੰਦੇ ਪਏ ਇੱਕ ਦੂਜੇ ਦੇ ਪਿੰਡ ਨਾਲ ਰਲ ਮਿਲ ਕੇ। ਉਹ ਪ੍ਰਸ਼ਾਸਨ ਨੂੰ
ਪ੍ਰਸ਼ਾਸਨ ਵਾਲਾ, ਪ੍ਰਸ਼ਾਸਨ ਦਾ ਕੋਈ ਡੀਸੀ ਜਾਂ ਹੋਰ ਦੂਜਾ ਤੇ ਜਾਇਆ?
ਇੱਥੇ ਕੋਈ ਨਹੀਂ ਆਇਆ ਜੀ। ਜੀ ਡੀਸੀ ਸਾਹਿਬ ਨੇ ਇੱਕ ਵਾਰ ਆਇਆ ਹੈ, ਉਹ ਪਿੱਛੇ ਮੁੜ ਗਿਆ, ਉਹਨੇ ਕੋਈ ਸੁਣਵਾਈ ਨਹੀਂ ਕੀਤੀ, ਕਿਉਂਕਿ ਪ੍ਰਸ਼ਾ ਜਦੋਂ ਇਹ ਸਰਕਾਰਾਂ ਅੱਗੋਂ ਨੇ, ਸਰਕਾਰਾਂ ਸੁਣਦੀਆਂ ਨਹੀਂ ਗੱਲ ਨੂੰ। ਸਰਕਾਰਾਂ ਸੁਣਨ ਚ ਸੁਖਬੀਰ ਬਾਦਲ ਆ ਗਿਆ, ਉਹ ਇੱਕੋ ਹੀ ਹਾਂ ਕਰਦਾ, ਜਿਹੜੀ ਉਹਦੀ ਜ਼ਬਾਨ ਹੈ ਨਾ, ਉਹ ਜੱਟ ਦੀ ਜ਼ਬਾਨ ਨਹੀਂ ਖੜਦੀ। ਜਿੱਥੇ ਉਹਨੇ ਹਾਂ ਕਰਤੀ, ਹਾਂ ਹੀ ਹਾਂ। ਪਰ ਆ ਸਰਕਾਰ ਨੇ ਬਹੁਤ ਹੀ ਮਾੜਾ ਹਾਲਾਤ ਵੇਖ ਕੇ ਨਾ ਇੱਧਰ ਮੂੰਹ ਹੀ ਨਹੀਂ ਕੀਤਾ। ਜੇ
ਕੋਈ ਹੋਰ ਲੀਡਰ ਆਇਆ ਹੋਵੇ ਤੁਹਾਡੇ ਕੋਲੇ ਕਿਸੇ ਸਰਕਾਰ ਦਾ?
ਸਾਡੇ ਕੋਲ ਜੀ ਹੀਰਾ ਸੋਢੀ ਆਉਂਦਾ ਹੈ ਜੀ, ਰਾਣਾ ਸੋਢੀ, ਚਲੋ ਸੁਣਦੇ ਆ ਜਿੰਨੇ ਜੋਗੇ ਹੈਗੇ ਆ, ਪਰ ਸਰਕਾਰ ਨਹੀਂ ਨਾ ਹੈਗੀ, ਵਿਚਾਰੇ ਕੀ ਕਰ ਸਕਦੇ ਆ?
ਨਹੀਂ, ਉਹ ਵਿਚਾਰੇ ਉਹਨਾਂ ਬੜੀ ਸੇਵਾ ਕੀਤੀ, ਉਹਨਾਂ ਬੜੀ ਸੇਵਾ ਕੀਤੀ।
ਹਾਂਜੀ, ਤੁਸੀਂ ਕਿੱਦਾਂ ਦੇਖੇ ਪਿੰਡ ਦੇ ਵਿੱਚ ਕੀ ਹਾਲਾਤ ਬਣੇ ਨੇ?
ਪਿੰਡ ਦੇ ਹਾਲਾਤ ਬਹੁਤ ਮਾੜੇ ਆ।
ਹਾਂ, ਕੋਈ ਫਸਲ ਫਸਲ ਬਚੀ ਕਿ ਨਹੀਂ?
ਹਾਂ, ਨਹੀਂ, ਕਿਸੇ ਤਰ੍ਹਾਂ ਦੀ ਨਹੀਂ ਬਚੀ।
ਹਾਂ ਹਾਂ, ਤੁਸੀਂ ਭਾਜੀ ਕਿੱਦਾਂ ਦੇ?
ਫਸਲਾਂ ਜਨਾਬ ਜੀ ਇੱਥੇ ਸਾਰਿਆਂ ਦੀਆਂ ਬਰਬਾਦ ਹੋ ਗਈਆਂ, ਏ ਤੋਂ ਲੈ ਕੇ ਜ਼ੈਡ ਤੱਕ। ਦੋ ਹਜ਼ਾਰ ਉੱਨੀ ਤੋਂ ਬਾਅਦ ਜਿੰਨੇ ਵੀ ਇੱਥੇ ਹੜ੍ਹ ਆਏ ਆ, ਜਿੰਨੀ ਵਾਰ ਇੱਥੇ ਲੋਕਾਂ ਨੂੰ ਪੰਜੀ ਪੈਸੇ ਨਹੀਂ ਮਿਲੇ। ਲੋਕ ਸਾਰੇ ਦਰ ਬੇਦਰ ਗਰੀਬੀ ਰੇਖਾ 'ਚ ਜਾ ਰਹੇ ਨੇ। ਕਿਸੇ ਕੋਲ ਕਿੱਲਾ ਜ਼ਮੀਨ ਹੈ, ਕਿਸੇ ਕੋਲ ਦੋ ਕਿੱਲੇ ਜ਼ਮੀਨ ਹੈ। ਦੱਸੋ, ਜੇ ਕਦੀ ਜੰਗ ਦੀ ਮਾਰ, ਕਦੀ ਹੜ੍ਹ ਦੀ ਮਾਰ, ਉਹ ਗਰੀਬ ਬੰਦਾ ਕਿੱਥੇ ਜਾਵੇ? ਕਰਜ਼ਾਈ ਦਿਨੋਂ ਦਿਨ ਹੁੰਦੇ ਜਾਂਦੇ ਆ, ਦਿਨੋਂ ਦਿਨ। ਫਿਰ ਸਰਕਾਰ ਕਹਿੰਦੀ ਨਸ਼ਾ ਨਾ ਕਰੋ, ਨਸ਼ਾ ਬਚਾਓ, ਫਿਰ ਬੰਦਾ ਕਿੱਧਰ ਜਾਵੇ ਦੱਸੋ? ਸਾਨੂੰ ਕੋਈ ਇੱਥੇ ਜਿੰਨਾ ਵੀ ਅੱਜ ਤੱਕ ਹੋਇਆ ਨਾ, ਬਾਦਲ ਸਰਕਾਰ ਤੋਂ ਬਾਅਦ ਕਿਸੇ ਸਰਕਾਰ ਨੇ ਮੁਆਵਜ਼ਾ ਨਹੀਂ ਦਿੱਤਾ। ਸਾਡੀਆਂ ਜ਼ਮੀਨਾਂ ਜਿਹੜੀਆਂ ਗਈਆਂ ਸੀ ਗੋਦਾਵਰੀਆਂ, ਉਹ ਵੀ ਸਾਡੇ ਨਾਲ ਨਹੀਂ ਰਹੀਆਂ, ਉਹ ਵੀ ਟੁੱਟ ਚੁੱਕੀਆਂ ਨੇ।
ਟੁੱਟ ਚੁੱਕੀਆਂ ਨੇ।
ਸਾਨੂੰ ਕੁਝ ਵੀ ਨਹੀਂ ਮਿਲ ਰਿਹਾ। ਇੱਕ ਸਮਾਜ ਸੇਵੀ ਸੰਸਥਾ ਜਿਹੜੀ ਹੈ, ਉਹ ਸਾਡੇ ਜ਼ਰੂਰ ਇੱਥੇ ਸਾਥ ਦੇ ਰਹੀ ਹੈ। ਕੋਈ ਵੀਰ ਟਰਾਲੀਆਂ ਲਿਆ ਰਿਹਾ ਹੈ, ਵਿੱਚ ਤੂੜੀ ਲਿਆ ਰਿਹਾ ਹੈ, ਕੋਈ ਹਰਾ ਚਾਰਾ ਲਿਆ ਰਿਹਾ ਹੈ, ਕੋਈ ਅਚਾਰ ਲਾ ਰਿਹਾ, ਕੋਈ ਸੁੱਕਾ ਰਾਸ਼ਨ ਲਾ ਰਿਹਾ ਹੈ, ਜਿਹੜਾ ਸਾਡੇ ਪਿੰਡ ਦੇ ਵਿੱਚ ਬਹੁਤ ਵਧੀਆ ਵਰਤਾਇਆ ਵੀ ਜਾ ਰਿਹਾ।
ਮੰਨ ਲਓ ਮੰਗ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹ ਕਰਨੇ ਆ ਜਨਾਬ ਕਿ ਸਭ ਤੋਂ ਪਹਿਲਾਂ ਸਾਡੀਆਂ ਇਹ ਜਿਹੜੀਆਂ ਜ਼ਮੀਨਾਂ ਨੇ ਨਾ, ਇਹ ਪੱਕੀਆਂ ਕੀਤੀਆਂ ਜਾਣ, ਤਾਂ ਜੋ ਅਸੀਂ ਆਪਦੇ ਬੱਚੇ ਜਿਹੜੇ ਆ ਨਾ, ਉਹ ਅੱਗੇ ਵਧਾ ਸਕੀਏ। ਸਾਡਾ ਜਿਹੜਾ ਚਾਚੇ ਤਾਏ ਜਾਂ ਮਾਂ ਪਿਓ ਦਾ ਜਿਹੜਾ ਲੰਘ ਗਿਆ ਲੰਘ ਗਿਆ ਟਾਈਮ, ਆਉਣ ਵਾਲੇ ਬੱਚਿਆਂ ਦਾ ਫਿਊਚਰ ਵੇਖਦੇ ਆ ਨਾ।
ਆਉਣ ਵਾਲੇ ਸਮੇਂ 'ਚ
ਅਸੀਂ ਕਹਿੰਦੇ ਆ ਵੀ ਸਾਡੀਆਂ ਜ਼ਮੀਨਾਂ ਪੱਕੀਆਂ ਹੋਣ, ਤਾਂ ਜੋ ਅਸੀਂ ਉਹਨਾਂ ਤੇ ਕੋਈ ਲਿਮਟ ਕਰਜ਼ਾ ਲੈ ਕੇ ਆਪਦੇ ਬੱਚੇ ਕਿਤੇ ਚੰਗੀ ਜਗ੍ਹਾ ਭੇਜ ਸਕੀਏ।
ਤੁਹਾਡੇ ਤੁਹਾਡੇ ਇਹਨਾਂ ਤੁਹਾਡੇ ਇਹਨਾਂ ਪਿੰਡਾਂ ਦੇ ਵਿੱਚ, ਜਿੱਦਾਂ ਤੁਸੀਂ ਬਾਈ ਪਿੰਡਾਂ ਦੀ ਗੱਲ ਕਰਦੇ, ਤੁਹਾਡੇ ਇਹਨਾਂ ਪਿੰਡਾਂ ਦੇ ਵਿੱਚ ਤੁਹਾਡੀ ਨਿਗਾਹ ਦੇ ਵਿੱਚ ਜਿੰਨੇ ਵੀ ਇੱਥੇ ਖੜੇ ਆ, ਕੋਈ ਪੜ੍ਹ ਲਿਖ ਕੇ ਕੋਈ ਅਫਸਰ ਬਣਿਆ, ਕੋਈ ਮੁੰਡਾ?
ਨਹੀਂ ਜੀ, ਨਹੀਂ ਬਣਿਆ।
ਕੋਈ ਨਹੀਂ ਬਣਿਆ।
ਬੜੇ ਬਹੁਤ ਪਲੱਸ ਟੂ ਬੀਏ।
ਦੇਖੋ ਸਾਹਿਬ ਜੀ, ਅਫਸਰ ਅਫਸਰ ਬਣਨ ਵਾਸਤੇ ਪੈਸਾ ਚਾਹੀਦਾ ਹੈ। ਪੈਸੇ ਤੋਂ ਗੱਲ ਸਟਾਰਟ ਹੁੰਦੀ, ਪੈਸੇ ਤੇ ਮੁੱਕਦੀ ਏ। ਪਹਿਲਾਂ ਲੋਕ ਕਹਿੰਦੇ ਆ ਵੀ ਉਹ ਫਲਾਨਾ ਪੜ ਗਿਆ, ਉਹ ਲੱਗਿਆ ਨਹੀਂ। ਪਹਿਲਾਂ ਗੱਲਾਂ ਹੋਰ ਸੀ, ਹੁਣ ਕੰਪੀਟੀਸ਼ਨ ਬਹੁਤ ਹੈ। ਆਪਾਂ ਨੂੰ ਵੀ ਪਤਾ ਹੈ ਪੂਰੇ ਪੰਜਾਬ ਵਿੱਚ ਕੰਪੀਟੀਸ਼ਨ ਬਹੁਤ ਹੈ। ਐਸਸੀ, ਜਨਰਲ ਸਭ ਦੀ ਮੈਰਿਟ ਬਹੁਤ ਜਾਰੀ ਹੈ। ਇਹਨਾਂ ਵਾਸਤੇ ਸਾਲ-ਸਾਲ ਮਿਹਨਤ ਚਾਹੀਦੀ ਹੈ। ਅਕੈਡਮੀਆਂ ਵਾਲੇ ਪੱਚੀ ਹਜ਼ਾਰ ਲੈਂਦੇ ਆ, ਰਹਿਣ ਸਹਿਣ ਦਾ ਖਰਚਾ ਚਾਹੀਦਾ। ਪਰ ਇੱਥੇ ਹਰ ਵਾਰ ਲੋਕ ਹੜ੍ਹ ਦੇ ਪ੍ਰਭਾਵਿਤ ਹੋਏ, ਜੰਗ ਦੇ ਪ੍ਰਭਾਵਿਤ, ਕਿੱਥੋਂ ਆਪਦੇ ਬੱਚੇ ਪੜ੍ਹਾ ਲੈਣਗੇ? ਇਹ ਤੋਂ ਦਸ ਪਲੱਸ ਟੂ ਮਸੇ ਬੱਚਿਆਂ ਕੋਲੋਂ ਕੀਤੀ ਹੈ, ਲੋਕਾਂ ਕੋਲੋਂ ਫੀਸ ਨਹੀਂ ਦਿੱਤੀ ਜਾਂਦੀ।
ਕੋਈ ਕੋਈ ਤੁਹਾਡੇ ਤੁਹਾਡੇ ਇਹਨਾਂ ਬਾਈ ਪਿੰਡਾਂ ਦੇ ਵਿੱਚ, ਜਿੱਦਾਂ ਆਪਾਂ ਗੱਲ ਕਰਦੇ ਬਾਈ ਪਿੰਡ ਨੇ ਔਰ ਜ਼ਿਆਦਾਤਰ ਰਾਏ ਸਿੱਖ ਬਰਾਦਰੀ ਦੇ ਲੋਕ ਨੇ, ਹਨਾ?
ਹਾਂਜੀ,
ਹਾਂਜੀ,
ਤੁਹਾਡੇ ਪਿੰਡਾਂ ਦੇ ਵਿੱਚ ਕੋਈ ਇਹੋ ਜਿਹਾ ਲੜਕਾ ਹੈਗਾ ਪਲੱਸ ਟੂ ਜਿਹਨੇ ਕਰਕੇ ਕਾਲਜ ਦੀ ਪੜ੍ਹਾਈ ਕੀਤੀ ਹੋਵੇ ਜਾਂ ਡਿਪਲੋਮਾ ਕੀਤਾ ਹੋਵੇ, ਕੋਈ ਡਿਗਰੀ ਕੀਤੀ ਹੋਵੇ?
ਕੀਤੇ ਆ ਜੀ।
ਕਿੰਨੇ ਕੁ ਮੁੰਡੇ ਹੋਣਗੇ ਐਵਰੇਜ ਮੁਤਾਬਕ ਕਿੰਨੇ
ਮੈਂ ਖੁਦ ਸਾਡੇ ਪਿੰਡ ਦੇ ਵਿੱਚ ਘੱਟੋ ਘੱਟ ਦਸ ਬਾਰਾਂ ਹੋਣਗੇ।
ਪੂਰੇ, ਮਤਲਬ ਜੇ ਆਪਾਂ ਗੱਲ ਕਰੀਏ ਤਾਂ ਤੁਹਾਡੇ ਪਿੰਡ ਦੇ?
ਨਹੀਂ, ਪਿੰਡ ਦੀ ਪਿੰਡ ਦੀ ਗੱਟੀ ਰਾਜੋ ਕੇ,
ਇੱਥੋਂ ਇੱਥੋਂ ਅਪਰੋਕਸੀਮੇਟਲੀ ਚਾਲੀ ਪੰਜਾਹ ਲਾ ਲਓ, ਪਰ ਸਾਡੇ ਪਿੰਡ ਦੇ ਦਸ ਬਾਰਾਂ ਹੋਣਗੇ। ਪਰ ਸਾਰੇ ਦੇਖੋ ਜੀ ਪੜ੍ਹ ਗਏ ਜ਼ਰੂਰ, ਸਾਰਿਆਂ ਨੇ ਮਿਹਨਤ ਵੀ ਕੀਤੀ ਹੈ, ਬਹੁਤ ਪੜ੍ਹੇ ਲਿਖੇ ਮੁੰਡੇ ਆ, ਪਰ ਉਹਨਾਂ ਨੇ ਇੱਥੇ ਫਿਊਚਰ ਨਹੀਂ ਦੇਖਿਆ।
ਗੱਟੀ ਰਾਜੋ ਕੇ।
ਕਿਉਂ ਨਹੀਂ ਦੇਖਿਆ? ਪ੍ਰਾਈਵੇਟ ਜੌਬ ਤੇ ਰੱਖਦੇ ਆ, ਸੱਤ ਅੱਠ ਹਜ਼ਾਰ ਦਿੰਦੇ ਆ ਬਸ।
ਗੱਲ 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 ਹੁਣ ਕੁੜੀਆਂ ਦੀ ਵੀ ਕਰਦੇ ਆਪਾਂ, ਕਿਉਂਕਿ ਕੁੜੀਆਂ ਵੀ ਜਿਹੜੀਆਂ ਹੈਗੀਆਂ ਮੁੰਡਿਆਂ ਦੇ ਬਰਾਬਰ ਹੀ ਆ, ਹਨਾ, ਬਰਾਬਰ ਦਾ ਦਰਜਾ, ਠੀਕ ਹੈ। ਤਾਂ ਕੁੜੀਆਂ ਜਿਹੜੀਆਂ ਹੈਗੀਆਂ ਦਸਵੀਂ ਕਰਕੇ, ਪਲੱਸ ਟੂ ਕਰਕੇ, ਜਿੱਦਾਂ ਹੁਣ ਪਿੱਛੇ ਪਲੱਸ ਟੂ ਦਾ ਸਕੂਲ ਆ, ਪਲੱਸ ਟੂ ਕਰਕੇ ਗਾਂਹ ਪੜ੍ਹੀਆਂ?
ਨਹੀਂ ਜੀ,
ਨਹੀਂ ਜੀ,
ਕਾਰਨ ਕਾਰਨ ਕੀ?
ਨਹੀਂ ਪੜ੍ਹਿਆ। ਕਾਰਨ ਇਹ ਆ ਵੀ ਸਭ ਤੋਂ ਪਹਿਲਾਂ ਸਾਡੇ ਇੱਥੇ ਸਾਧਨ ਨਹੀਂ ਹੈਗਾ। ਹੁਣ ਆ ਜਿੱਦਾਂ ਹੈਗਾ ਜੀ, ਦੇਖੋ ਇੱਥੋਂ ਪਾਣੀ ਆ ਗਿਆ, ਹੜ੍ਹ ਦੀ ਮਾਰ ਹੋ ਗਈ, ਪਿੱਛੇ ਜੰਗ ਹੋ ਗਿਆ, ਫਿਰ ਅੱਗੇ ਪਿੱਛੇ ਜਾਣਾ ਪੈਂਦਾ। ਸਕੂਲ ਵਾਲੇ ਕਹਿੰਦੇ ਅਟੈਂਡੈਂਸ ਰੈਗੂਲਰ ਕਰੋ, ਕਾਲਜ ਵਾਲੇ ਕਹਿੰਦੇ ਅਟੈਂਡੈਂਸ ਰੈਗੂਲਰ ਕਰੋ, ਬੱਚਿਆਂ ਨਹੀਂ ਜਾ ਸਕਦੀਆਂ। ਦੂਜੀ ਗੱਲ ਇਹ ਆ ਵੀ ਇੱਥੇ ਆਵਾਜਾਈ ਦਾ ਬੱਚੇ ਕੁੜੀਆਂ ਵਾਸਤੇ ਖਾਸ, ਮੁੰਡੇ ਦਾ ਸਰ ਜਾਂਦਾ, ਕੁੜੀਆਂ ਵਾਸਤੇ ਆਵਾਜਾਈ ਦਾ ਕੋਈ ਪ੍ਰਬੰਧ ਨਹੀਂ ਹੈਗਾ। ਕੁੜੀਆਂ ਡੇਲੀ ਨਹੀਂ ਜਾ ਸਕਦੀਆਂ, ਇੱਥੇ ਦੋ ਦੋ ਘੰਟੇ ਵਹੀਕਲ ਦਾ ਵੇਟ ਕਰਨਾ ਪੈਂਦਾ ਹੈ। ਹਰ ਇੱਕ ਬੰਦਾ ਗਰੀਬ ਹੈ, ਹਰ ਇੱਕ ਕਿਸੇ ਦੇ ਕੋਲ ਕੋਈ ਵਹੀਕਲ ਹੁੰਦਾ, ਕਿਸੇ ਕੋਲ ਨਹੀਂ ਨਹੀਂ ਹੁੰਦਾ। ਕੋਈ
ਸਰਕਾਰੀ ਬੱਸ ਹੈਗੀ ਆ
ਸਰਕਾਰੀ ਬੱਸ ਨਹੀਂ ਹੈਗੀ।
ਕੋਈ ਸਰਕਾਰੀ ਬੱਸ ਨਹੀਂ ਹੈਗੀ, ਕੋਈ ਸਰਕਾਰੀ ਬੱਸ ਨਹੀਂ ਹੈਗੀ ਜੀ ਕਿਸੇ ਤਰ੍ਹਾਂ ਦੀ ਵੀ।
ਬਾਈ ਪਿੰਡਾਂ 'ਚ? ਕੋਈ ਸਰਕਾਰੀ ਬੱਸ?
ਦੋ ਦੋ ਘੰਟੇ ਜੇ ਸਪੋਜ਼ ਕਰੋ ਕੁੜੀਆਂ ਸਵੇਰੇ ਸੱਤ ਵਜੇ ਖੜ ਗਈਆਂ ਤੇ ਨੌ ਵਜੇ ਬੱਸ ਆਊਗੀ, ਤੇ ਦੋ ਦੋ ਘੰਟੇ ਵੇਟ ਕਰਨਾ ਪੈਂਦਾ, ਦਸ ਵਜੇ ਸ਼ਹਿਰ ਜਾਊਗੀ, ਕਾਲਜਾਂ ਦਾ ਟਾਈਮ ਨੌ ਵਜੇ ਦਾ, ਕਿਹੜੇ ਵੇਲੇ ਪਹੁੰਚਣਗੇ ਕਿਹੜੇ ਵੇਲੇ ਨਹੀਂ। ਐਦਾਂ ਦੇ ਹਾਲਾਤ ਨੇ। ਕੁੜੀਆਂ ਦਸ ਬਾਰਾਂ ਕਰਕੇ ਵਿਚਾਰੀਆਂ ਆਪ ਦਾ ਮਿਹਨਤ ਮਜ਼ਦੂਰੀ ਕਰਕੇ, ਮਾਂ ਪਿਓ ਕਹਿੰਦਾ ਪਾਰਾ ਲਾਈਏ, ਜਿਵੇਂ ਪੁੱਜ ਸਿਰਾਂ ਦੀ ਵਿਆਹ ਦਿੰਦੇ ਆ, ਕਿਉਂਕਿ ਅੱਗੇ ਕੋਈ ਫਿਊਚਰ ਦਿਸਦਾ ਹੀ ਨਹੀਂ। ਜੇ ਕੋਈ ਪੜ੍ਹ ਲਿਖ ਜਾਂਦਾ ਤਾਂ ਉਹਨੂੰ ਕਹਿੰਦੇ ਆ ਵੀ ਇਹਨੇ ਕੀ, ਇਹ ਨਹੀਂ ਲੱਗਿਆ, ਤੁਸੀਂ ਕਿੱਥੋਂ ਲੱਗ ਜਾਓਗੇ। ਮੇਨ ਗੱਲ ਇਹ ਹੈ, ਹਾਂਜੀ, ਮੇਨ ਗੱਲ ਇਹ ਹੈ ਕਿ ਸਰਕਾਰ ਨੂੰ ਆਉਣ ਵਾਲੀ ਜਨਰੇਸ਼ਨ ਦੇ ਫਿਊਚਰ ਤੇ ਸੋਚਣਾ ਚਾਹੀਦਾ ਹੈ ਕਿ ਬੱਚੇ ਪੜ੍ਹੇ ਲਿਖੇ ਆ, ਨੌਕਰੀ ਲੱਗ ਜਾਣ, ਕਮ ਸੇ ਕਮ ਆਪਦੇ ਪਰਿਵਾਰ ਦਾ ਸਰਕਲ ਤਾਂ ਚਲਾਉਣ।
ਜੇ ਮੁੰਡਾ ਨਹੀਂ ਲੱਗਿਆ ਤੇ ਕੁੜੀ ਕਿੱਥੋਂ ਲੱਗ ਜੂਗੀ?
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹਣਾ, ਜੇਕਰ ਕੋਈ ਫਿਰੋਜ਼ਪੁਰ ਫਿਰੋਜ਼ਪੁਰ ਦੇ ਵਿੱਚ ਕੋਈ ਇਹੋ ਜਿਹੀ ਐਨ ਜੀ ਓ, ਸਮਾਜ ਸੇਵੀ ਸੰਸਥਾ ਹੈ, ਹੁਣ ਅੱਜ ਦੇ ਟਾਈਮ ਹੜ੍ਹ ਦੇ ਵਿੱਚ ਜਿਹੜੇ ਲੜਕੇ ਗ੍ਰੈਜੂਏਟ ਆ ਜਾਂ ਕੋਈ ਪਲੱਸ ਟੂ ਪਾਸ ਆ ਜਾਂ ਕੋਈ ਸਿਕਿਉਰਿਟੀ ਐਸ I S ਦੀ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰਾਈਵੇਟ ਸੈਕਟਰ ਦੇ ਵਿੱਚ ਕੋਈ ਪੋਸਟ ਹੈ ਨਾ, ਸਰਕਾਰੀ ਤਾਂ ਛੱਡ ਹੀ ਦਿਓ, ਜੇਕਰ ਵੀ ਪੱਚੀ ਹਜ਼ਾਰ ਤੱਕ ਸੈਲਰੀ ਹੈ ਤੇ ਉਹਨਾਂ ਇਹ ਬਾਰਡਰ ਪੱਟੀ ਵਾਲੇ ਲੋਕਾਂ ਨੂੰ ਪਹਿਲ ਦਿੱਤੀ ਜਾਵੇ। ਕਿਉਂ ਦਿੱਤੀ ਜਾਵੇ? ਤਾਂ ਜੋ ਪ੍ਰਾਈਵੇਟ ਸੈਕਟਰ 'ਚ, ਸਿਰਫ ਪ੍ਰਾਈਵੇਟ ਸੈਕਟਰ 'ਚ ਕਹਿ ਰਿਹਾ, ਸਰਕਾਰੀ ਦੇ ਤਾਂ ਜੇ ਅਸੀਂ ਮੰਗ ਨਹੀਂ ਰੱਖੀ ਤੇ ਉਹ ਬਾਅਦ ਵਿੱਚ ਰੱਖਾਂਗੇ, ਦਿੱਤੀ ਜਾਵੇ ਤਾਂ ਜੋ ਲੋਕਾਂ ਦੇ ਝੋਨਾ ਡੁੱਬ ਗਿਆ, ਆਪਦੇ ਘਰ ਦਾ ਸੌਦੇ ਪੱਤੇ ਸਰਕਲ ਚਲਾ ਸਕਣ, ਸਰਕਲ ਚੱਲ ਜੇ।
ਪ੍ਰਾਈਵੇਟ ਸੈਕਟਰ 'ਚ ਮਾੜਾ ਮੋਟਾ ਸਰਕਲ ਚੱਲ ਜੇ।
ਬਸ ਇੰਨੀ ਸਾਡੀ ਗੁਜ਼ਾਰਿਸ਼ ਹੈ, ਅਸੀਂ ਕੋਈ ਵੱਡੀ ਗੁਜ਼ਾਰਿਸ਼ ਨਹੀਂ ਕਰਦੇ।
ਦੂਜੀ ਇੱਕ ਹੋਰ ਗੱਲ ਕਰਦੇ ਹਾਂ, ਕਿਉਂਕਿ ਸਿੱਖਿਆ ਤੇ ਸਿਹਤ ਸ- ਜਿਹੜੀ ਸਹੂਲਤਾਂ ਦੋ ਮੁੱਢਲੀਆਂ ਸਹੂਲਤਾਂ ਹੁੰਦੀਆਂ, ਸਿਹਤ ਦਾ ਕਿਵੇਂ? ਕੋਈ ਇੱਥੇ ਡਿਸਪੈਂਸਰੀ ਹੈਗੀ ਜਾਂ ਕੋਈ ਹੈਲਥ ਸੈਂਟਰ ਹੋਵੇ?
ਜਨਾਬ ਡਿਸਪੈਂਸਰੀ 'ਚ ਚਲੇ ਜਾਓ, ਤੁਹਾਨੂੰ ਢਿੱਡ ਪੀੜ ਦੀ ਗੋਲੀ ਨਹੀਂ ਮਿਲੇਗੀ। ਇੱਕ ਟੂਬ ਹੈਗੀ ਆ ਜੀ, ਪਿੱਛੋਂ ਕਹਿੰਦੇ ਜਦੋਂ ਚਾਹੀਏ ਕਹਿੰਦੇ ਇੱਥੇ ਕੋਈ ਸਪਲਾਈ ਦਵਾਈ ਨਹੀਂ ਹੈਗੀ, ਕੁਛ ਨਹੀਂ ਹੈਗੀ।
ਇੱਥੇ ਹੈਗੀ ਡਿਸਪੈਂਸਰੀ?
ਇੱਕ ਸ਼ੂਗਰ ਵਾਲੀ ਗੋਲੀ ਰੱਖੀ ਹੋਈ ਆ ਤੇ ਇੱਕ ਉਹ ਟੈਬਲੇਟ ਦਿੱਤੀ ਹੋਈ ਆ ਘੁੰਮਣ ਜੀ, ਉਹ ਸਾਰਿਆਂ ਨੂੰ ਦੇ ਦਿੰਦੇ ਆ। ਮਤਲਬ ਉਹ ਨਹੀਂ ਹੈਗੀ ਪ੍ਰੋਪਰ ਫੈਸਿਲਿਟੀ।
ਬਾਈ ਪਿੰਡਾਂ ਨੂੰ ਇੱਕ ਡਿਸਪੈਂਸਰੀ ਲੱਗਦੀ ਹੈ।
ਹਾਂਜੀ, ਇੱਕ ਪਿੰਡ ਲੱਗਦੀ ਸਾਡੇ ਪਿੰਡ ਗੱਟੀ ਰਾਜੋ ਕੀ ਇੱਕ ਡਿਸਪੈਂਸਰੀ ਹੈ ਸਾਰੇ ਪਿੰਡਾਂ ਨੂੰ।
ਇੱਕ ਲੱਗਦੀ ਹੈ ਜੀ, ਗੱਟੀ ਰਾਜੋ ਕੋਈ ਲੱਗਦੀ ਹੈ ਜੀ
ਜੇ ਮੰਨ ਲਓ ਰਾਤ ਨੂੰ ਕਿਸੇ ਨੂੰ ਕੋਈ ਵੱਡੀ ਪ੍ਰੋਬਲਮ ਹੋ ਜੇ, ਕਿਸੇ ਨੂੰ ਖੁਦਾ ਨਾ ਖਾਸਤਾ ਹਾਰਟ ਅਟੈਕ ਦੀ ਪ੍ਰੋਬਲਮ ਆ ਜੇ, ਜਾਂ ਜਿਸ ਤਰ੍ਹਾਂ ਲੇਡੀਜ਼ ਪ੍ਰੈਗਨੈਂਟ ਹੁੰਦੀਆਂ ਉਹਨਾਂ ਨੂੰ ਡਿਲੀਵਰੀ ਦੀ ਹੋਣੀ ਹੈ, ਐਟ ਏ ਟਾਈਮ ਹੋਣੀ ਹੈ, ਤਾਂ ਕੋਈ ਇਹੋ ਜਿਹੀ ਸਹੂਲਤ ਹੈਗੀ, ਕੋਈ ਨਰਸ ਹੈਗੀ ਜਾਂ ਕੋਈ ਏਦਾਂ ਡਾਕਟਰ ਹੈਗਾ ਵੀ ਜਿਹੜਾ ਤੁਹਾਨੂੰ ਉਹ ਮੁੱਢਲੀ ਸਹਾਇਤਾ ਦੇ ਕੇ ਸ਼ਹਿਰ ਭੇਜ ਸਕੇ?
ਹਾਂਜੀ, ਕੋਈ ਇਦਾਂ ਦੀ ਇੱਥੇ ਪ੍ਰੋਬਲਮ ਨਹੀਂ ਹੈਗੀ ਕਿਸੇ ਤਰ੍ਹਾਂ ਦੀ ਵੀ। ਇਦਾਂ ਇੱਥੇ ਕੋਈ ਰੱਖਦੇ ਹੀ ਨਹੀਂ ਪਏ। ਮਤਲਬ ਹੁੰਦਾ ਹੈ ਨਾ, ਜਿਵੇਂ ਤੁਸੀਂ ਪ੍ਰੈਗਨੈਂਟ ਕਹਿ ਰਹੇ ਹੋ, ਲੇਡੀ ਹੋਵੇ, ਤੁਹਾਡੀ ਬਿਲਕੁਲ ਗੱਲ ਸਹੀ ਹੈ। ਇਹ ਜੈਨੂਅਨ ਕੇਸ ਹੁੰਦਾ ਵੀ ਲਾਸਟ ਟਾਈਮ ਦੋ ਹਜ਼ਾਰ ਤੇਈ ਦੇ ਵਿੱਚ ਟੈਂਡੀ ਵਾਲੇ ਇੱਕ ਲੇਡੀ ਪ੍ਰੈਗਨੈਂਟ ਸੀ, ਠੀਕ ਹੈ ਜੀ, ਉਹਨੂੰ ਇਦਾਂ ਹੀ ਘਰੇ ਹੀ ਮਤਲਬ ਲਾ ਲਓ ਵੀ ਹੋ ਗਿਆ, ਤਾਂ ਹੁਣ ਉਹਦੀ ਅੱਜ ਡਿਲੀਵਰੀ ਹੋ ਗਈ।
ਡਿਲੀਵਰੀ।
ਅੱਜ ਉਹ ਲੇਡੀਜ਼ ਨੇ ਜਿਹੜੀਆਂ ਪੀੜਾਂ ਸਹੀਆਂ ਨਾ, ਉਹ ਅੱਜ ਬੈੱਡ ਪੇਸ਼ੈਂਟ ਹੋ ਗਈ ਉਸ ਕਰਕੇ ਹੜ੍ਹ 'ਚ, ਕਿਉਂਕਿ ਕੋਈ ਉੱਥੇ ਪਹੁੰਚਿਆ ਨਹੀਂ। ਉਸੇ ਤਰ੍ਹਾਂ ਹਰ ਪਿੰਡ ਦੇ ਵਿੱਚ ਇਹ ਮਦਦ ਹੋਣੀ ਚਾਹੀਦੀ ਹੈ, ਪਰ ਹੈ ਨਹੀਂ। ਸਰਕਾਰ ਕਹਿੰਦੀ ਬਹੁਤ ਕੁਛ ਹੈ ਵੀ ਅਸੀਂ ਉਹ ਕਰਤਾ, ਆਹ ਕਰਤਾ, ਫਲਾਨਾ ਕਰਤਾ, ਪਰ ਅਕਸਰ ਕੁਛ ਨਹੀਂ ਹੈਗਾ।
ਤੁਸੀਂ ਤੁਸੀਂ ਪਿੰਡਾਂ ਦੇ ਨੌਜਵਾਨ ਹੀ ਸਾਰੇ ਖੜੇ ਹੋ, ਕਦੇ ਤੁਹਾਡੇ ਜਦੋਂ ਲੀਡਰ ਆਉਂਦੇ ਆ ਤੁਸੀਂ ਕਦੇ ਉਹਨਾਂ ਕੋਲ ਇਹ ਆਪਦੇ ਦੁੱਖੜੇ ਰੋਏ ਨੇ ਕਿ ਸਾਡੇ ਸਾਡੇ ਪਿੰਡ ਦੇ ਵਿੱਚ ਕੋਈ ਡਿਸਪੈਂਸਰੀ ਜਾਂ ਹੈਲਥ ਸੈਂਟਰ ਨਹੀਂ ਹੈਗਾ, ਜੇ ਹੈਗੀ ਹੈ ਤਾਂ ਉਹਦੇ ਵਿੱਚ ਡਾਕਟਰ ਨਹੀਂ ਹੈਗੀ, ਜੇ ਹੈਗੀ ਆ ਤਾਂ ਉਹਦੇ ਵਿੱਚ ਦਵਾਈ ਨਹੀਂ ਹੈਗੀ, ਸਾਡੇ ਪਿੰਡ ਦੇ ਜਿਹੜੇ ਮੁੰਡੇ ਜਾਂ ਕੁੜੀਆਂ ਪੜ੍ਹਨ ਲਈ ਸ਼ਹਿਰ ਜਾਣ ਲਈ ਉਹਨਾਂ ਕੋਲ ਸਰਕਾਰੀ ਬੱਸ ਨਹੀਂ ਹੈਗੀ, ਕਦੇ ਡਿਮਾਂਡ ਕੀਤੀ ਤੁਹਾਡੀ?
ਬਹੁਤ ਬਹੁਤ ਜ਼ਿਆਦਾ। ਸਰਕਾਰੀ ਬੱਸ ਨਹੀਂ ਹੈਗੀ। ਕੀਤੀ ਹੈ ਬਹੁਤ ਜ਼ਿਆਦਾ,
ਜ਼ਿਆਦਾਤਰ ਜ਼ਿਆਦਾਤਰ ਦੇਖੋ ਪਿੰਡਾਂ ਦੇ ਵਿੱਚ ਸਿਆਸਤਬਾਜ਼ੀ ਹੁੰਦੀ ਹੈ, ਸਿਆਸਤਬਾਜ਼ੀ ਕਰਕੇ ਵੀ ਵੋਟਾਂ ਦੀ ਜ਼ਿਆਦਾ ਰੌਲਾ ਰਿਹਾ। ਕਦੇ ਨੌਜਵਾਨ, ਕਿਉਂਕਿ ਨੌਜਵਾਨ ਜਿਹੜੇ ਮੂਹਰੇ ਹੁੰਦੇ ਆ ਉਹ ਭਵਿੱਖ ਨੇ ਨੌਜਵਾਨਾਂ ਦਾ, ਕਦੇ ਨੌਜਵਾਨ ਨੇ ਆਹ ਮੰਗ ਕੀਤੀ ਹੈ ਕਿ ਸਿੱਖਿਆ ਹੋਣੀ ਚਾਹੀਦੀ ਹੈ, ਸਾਡੇ ਇੱਥੇ ਕੋਈ ਸਰਕਾਰੀ ਕਾਲਜ ਹੋਣਾ, ਬਾਈ ਪਿੰਡਾਂ ਦੇ ਇੱਕ ਸਰਕਾਰੀ ਕਾਲਜ ਲੱਗਣਾ ਚਾਹੀਦਾ, ਜਾਂ ਬਾਈ ਪਿੰਡਾਂ ਦੇ ਵਿੱਚ ਇੱਥੇ ਇੱਕ ਸਿਵਲ ਹਸਪਤਾਲ ਹੋਣਾ ਚਾਹੀਦਾ, ਕਦੇ ਮੰਗ ਕੀਤੀ ਹੈ?
ਜਨਾਬ, ਸਭ ਤੋਂ ਪਹਿਲਾਂ ਜਦੋਂ ਇੱਥੇ ਰੋਡ ਟੁੱਟ ਜਾਂਦੇ ਨਾ ਹੜ੍ਹ ਕਾਰਨ, ਆਪਾਂ ਮੁੱਢ ਤੋਂ ਹੀ ਚੱਲਦੇ ਆ। ਇੱਥੋਂ ਦੇ ਹੁਣ ਟੀਚਰ ਜਿਹੜੇ ਸਕੂਲਾਂ 'ਚ ਨਾ, ਉਹ ਟਰਾਂਸਫਰ ਕਰਾ ਲੈਣਗੇ ਵੀ ਇੱਧਰ ਦਾ ਰਸਤਾ ਖਰਾਬ ਹੋ ਗਿਆ, ਠੀਕ ਹੈ ਜੀ। ਤੇ ਟਰਾਂਸਪੋਰਟ ਬਾਰੇ ਕੋਈ ਛੱਡੋ, ਇੱਧਰ ਸੜਕਾਂ ਦਾ ਹਾਲ ਨਹੀਂ ਕਿਸੇ ਪੁੱਛਣਾ। ਦੋ ਹਜ਼ਾਰ ਤੇਈ ਦਾ ਇਹ ਹੜ੍ਹਾਂ ਤੇ ਸੜਕਾਂ ਦਾ ਮਾੜਾ ਹਾਲ ਹੈ। ਜਦੋਂ ਪਾਣੀ ਸੁੱਕ ਜੇ, ਤੁਸੀਂ ਆ ਕੇ ਨਿਊਜ਼ ਵੇਖਿਓ, ਇੰਨੇ ਨੇ ਵੱਡੇ ਚਾਰ ਚਾਰ ਫੁੱਟ ਖੱਡੇ ਹੋਣਗੇ ਜਿੰਨਾ ਚ ਅਸੀਂ ਆਪ ਜਾਵਾਂਗੇ, ਵਹੀਕਲ ਲੈ ਕੇ ਜਾਵਾਂਗੇ, ਸਾਡੀ ਮਸ਼ੀਨਰੀ ਖਰਾਬ ਹੋਊਗੀ, ਇੱਥੇ ਸਟਾਫ ਨਹੀਂ ਆਊਗਾ, ਬਦਲੀ ਕਰਾਊਗਾ।
ਬਹੁਤ ਪਰੇਸ਼ਾਨ
ਦੂਜੀ ਗੱਲ ਇਹ ਆ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਬੱਸਾਂ ਬਾਰੇ, ਬਹੁਤ ਵਾਰ ਸਾਡੇ ਪਿੰਡ ਦੀ ਯੂਥ ਨੇ, ਹਰ ਪਿੰਡ ਦੀ ਯੂਥ ਨੇ ਇਸ ਸਮੱਸਿਆ ਦਾ ਹੱਲ ਕੀਤਾ, ਕਿਉਂਕਿ ਸਾਨੂੰ ਪ੍ਰੋਬਲਮ ਰਹਿ ਚੁੱਕੀ, ਅਸੀਂ ਚਾਹੁੰਦੇ ਆਉਣ ਵਾਲੇ ਟਾਈਮ 'ਚ ਨਾ ਰਵੇ। ਸਾਨੂੰ ਇੱਕ ਵੱਧ ਤੋਂ ਵੱਧ ਇੱਕ ਸਰਕਾਰੀ ਬੱਸ ਮਿਲਣੀ ਚਾਹੀਦੀ ਹੈ। ਸਾਨੂੰ ਉਹ ਬੱਸ ਨਹੀਂ ਮਿਲੀ, ਨਾ ਹੀ ਦਿੱਤੀ ਗਈ। ਸਾਨੂੰ ਗੱਲਾਂ ਵਿੱਚ ਲਾਇਆ ਗਿਆ। ਸਾਡੇ ਨਾਲ ਹਰ ਵਾਰ ਜਿਹੜੀ ਹੈਗੀ ਆ ਗੱਲਾਂ ਦੀ ਚੋਰ ਬਜ਼ਾਰੀ ਕੀਤੀ ਗਈ ਹੈ। ਹਰ ਵਾਰ ਸਾਡੇ ਨਾਲ ਵਾਅਦੇ ਝੂਠੇ ਕੀਤੇ ਗਏ ਆ। ਸਾਨੂੰ ਹਰ ਵਾਰ ਕਹਿੰਦੇ ਆ, ਕਦੀ ਕਹਿੰਦੇ ਆ ਤੁਹਾਡੀ ਇੱਕ ਰੁਪਈਏ 'ਚ ਪੈਲੀ ਪੱਕੀ ਕਰਾਵਾਂਗੇ, ਕਦੀ ਤੁਹਾਨੂੰ ਕਹਿੰਦੇ ਆ ਤੁਹਾਨੂੰ ਉਹ ਕਰਾ ਦਾਂਗੇ, ਕਦੀ ਕਹਿੰਦੇ ਆ ਤੁਹਾਨੂੰ ਬਾਰਡਰ ਕਰਵਾ ਦਾਂਗੇ, ਕਦੀ ਸਾਨੂੰ ਕਹਿੰਦੇ ਆ ਘਰ ਘਰ ਦਾ ਬੱਚਾ ਨੌਕਰੀ ਲਵਾ ਦਾਂਗੇ, ਕਦੀ ਕੀ ਕੀ ਕਹਿੰਦੇ ਆ। ਅਸੀਂ ਭੋਲੇ ਭਾਲੇ ਲੋਕ ਉਹਨਾਂ ਦੀ ਗੱਲਾਂ 'ਚ ਆ ਜਾਂਦੇ ਆ। ਸਾਡੇ ਨਾਲ ਬਹੁਤ ਧੋਖਾ ਕੀਤਾ ਜਾਂਦਾ।
ਬਾਈ ਬਾਈ ਪਿੰਡਾਂ 'ਚ ਇੱਕ ਵੀ ਨੌਜਵਾਨ ਨਹੀਂ ਹੈਗਾ ਜਿਹੜਾ ਤੁਹਾਡੇ ਪਿੰਡ 'ਚ ਸਰਕਾਰੀ ਨੌਕਰੀ ਕਰਦਾ।
ਇੱਕ ਵੀ ਨਹੀਂ ਹੈਗਾ, ਇੱਕ ਵੀ ਨਹੀਂ ਜੀ, ਕੋਈ ਹੈ ਨਹੀਂ।
ਕਹਿ।
ਫੌਜ 'ਚ ਹੋਣਗੇ।
ਹਾਂ, ਆਰਮੀ ਤੱਕ ਆ ਬਸ। ਉਹ ਵੀ ਆਪਣੇ- ਸਾਡੇ ਪਿੰਡ ਚੋਂ ਇੱਕ ਸੀ, ਉਹ ਹੜ੍ਹ ਕਰਕੇ ਸ਼ਿਫਟ ਹੋ ਗਿਆ ਬਾਹਰ। ਉਹ ਕਹਿੰਦੇ ਇੱਥੇ ਹਾਲਾਤ ਬਹੁਤ ਮਾੜੇ ਆ, ਮੈਂ ਆਪਦੇ ਬੱਚਿਆਂ ਦਾ ਫਿਊਚਰ ਦੇਖਣਾ।
ਤਾਂ ਬਿਲਕੁਲ ਇਹ ਤਰਾਸਦੀ ਆ ਉਹਨਾਂ ਬਾਈ ਪਿੰਡਾਂ ਦੀ ਜਿਹੜੇ ਫ਼ਿਰੋਜ਼ਪੁਰ ਦੇ ਸਰਹੱਦੀ ਪਿੰਡ ਨੇ, ਹੜ੍ਹਾਂ ਦੀ ਮਾਰ ਝੱਲਦੇ ਨੇ, ਜੰਗ ਦੀ ਮਾਰ ਝੱਲਦੇ ਨੇ ਔਰ ਲੀਡਰ ਵੱਡੇ ਵੱਡੇ ਵਾਅਦੇ ਕਰਕੇ ਜਾਂਦੇ ਆ ਇਹਨਾਂ ਪਿੰਡਾਂ ਦੇ ਲੋਕਾਂ ਦੇ ਨਾਲ ਕਿ ਤੁਹਾਡੇ ਪਿੰਡ ਦੇ ਵਿੱਚ ਸਰਕਾਰੀ ਬੱਸਾਂ ਚੱਲਣਗੀਆਂ, ਤੁਹਾਡੇ ਪਿੰਡ ਦੇ ਵਿੱਚ ਵਧੀਆ ਡਿਸਪੈਂਸਰੀ ਹੋਊਗੀ, ਤੁਹਾਡੇ ਪਿੰਡ ਦੇ ਵਿੱਚ ਵਧੀਆ ਸਕੂਲ ਤੇ ਕਾਲਜ ਹੋਣਗੇ। ਔਰ ਤਰਾਸਦੀ ਸਭ ਤੋਂ ਵੱਡੀ ਇਹ ਆ ਕਿ ਦਸਵੀਂ ਤੇ ਪਲੱਸ ਟੂ ਕਰਨ ਤੋਂ ਬਾਅਦ ਇਹਨਾਂ ਪਿੰਡਾਂ ਦੀਆਂ ਧੀਆਂ, ਇਹਨਾਂ ਪਿੰਡਾਂ ਦੀਆਂ ਲੜਕੀਆਂ ਕਿਸੇ ਕਾਲਜ ਦਾ ਮੂੰਹ ਨਹੀਂ ਵੇਖਦੀਆਂ। ਔਰ ਵੱਡੀ ਗੱਲ ਆ ਕਿ ਮੁੰਡੇ ਜਿਹੜੇ ਨੇ ਉਹ ਗ੍ਰੈਜੂਏਸ਼ਨ ਵੀ ਕੀਤੀ ਹੋਈ ਆ ਕਈਆਂ ਨੇ, ਕਈਆਂ ਨੇ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਆ, ਪਰ ਅੱਜ ਤੱਕ ਕੋਈ ਨੌਜਵਾਨ ਬਾਈ ਪਿੰਡਾਂ 'ਚ ਸਰਕਾਰੀ ਨੌਕਰੀ ਨਹੀਂ ਲੱਗਾ। ਇਹ ਸਭ ਤੋਂ ਵੱਡੀ ਤਰਾਸਦੀ ਹੈ। ਔਰ ਸਭ ਤੋਂ ਵੱਡੀ ਗੱਲ ਜੇਕਰ ਕਰੀਏ ਤਾਂ ਜੇਕਰ ਕੋਈ ਬਿਮਾਰ ਹੋ ਜੇ, ਕੋਈ ਲੇਡੀ ਦੀ ਡਿਲੀਵਰੀ ਹੋਵੇ ਜਾਂ ਕਿਸੇ ਨੂੰ ਖੁਦਾ ਨਾ ਖਾਸਤਾ ਹਾਰਟ ਅਟੈਕ ਆ ਜੇ, ਤਾਂ ਸ਼ਾਇਦ ਉਹ ਉਹਨਾਂ ਹਸਪਤਾਲਾਂ ਤੱਕ ਹੀ ਨਹੀਂ ਪਹੁੰਚਦਾ, ਕਿਉਂਕਿ ਇਸ ਜਗ੍ਹਾ ਤੇ ਕੋਈ ਮੁੱਢਲੀ ਜਿਹੜੀ ਆ ਸਹਾਇਤਾ ਜਿਹੜੀ ਆ ਉਹ ਦੇਣ ਵਾਲਾ ਕੋਈ ਨਹੀਂ ਆ। ਤਾਂ ਲੋੜ ਆ ਪੰਜਾਬ ਸਰਕਾਰ ਨੂੰ, ਇਹ ਬਾਈ ਪਿੰਡ ਨੇ ਫ਼ਿਰੋਜ਼ਪੁਰ ਏਰੀਏ ਦੇ ਬਿਲਕੁਲ ਸਰਹੱਦ ਦੇ ਨਾਲ ਲੱਗੇ ਹੋਏ ਆ ਔਰ ਅਸੀਂ ਲਾਸਟ ਅਸੀਂ ਲਾਸਟ ਪਿੰਡ ਦੇ ਵਿੱਚ ਖੜੇ ਹੋਏ ਆ। ਮੰਗ ਕੀਤੀ ਜਾ ਰਹੀ ਹੈ ਇਹਨਾਂ ਨੌਜਵਾਨਾਂ ਵੱਲੋਂ ਕਿ ਸਾਡੇ ਪਿੰਡ ਦੇ ਵਿੱਚ ਸਰਕਾਰੀ ਬੱਸ ਹੋਣੀ ਚਾਹੀਦੀ ਹੈ, ਸਾਡੇ ਪਿੰਡ ਦੇ ਵਿੱਚ ਕਾਲਜ ਹੋਣਾ ਚਾਹੀਦਾ, ਸਾਡੇ ਪਿੰਡ ਦੇ ਵਿੱਚ ਇੱਕ ਵਧੀਆ ਹਸਪਤਾਲ ਹੋਣਾ ਚਾਹੀਦਾ, ਤਾਂ ਜੋ ਸਾਡੇ ਪਿੰਡ ਦੇ ਵਿੱਚ ਕੁੜੀਆਂ ਵੀ ਕਾਲਜਾਂ ਦਾ ਮੂੰਹ ਵੇਖ ਸਕਣ, ਕੁੜੀਆਂ ਵੀ ਪੜ੍ਹ ਸਕਣ ਤੇ ਮੁੰਡੇ ਜਿਹੜੇ ਆ ਉਹ ਸਰਕਾਰੀ ਨੌਕਰੀ ਲੱਗ ਸਕਣ। ਮੰਗ ਕੀਤੀ ਜਾ ਰਹੀ ਹੈ ਜੇ ਸਰਕਾਰੀ ਨੌਕਰੀ ਨਹੀਂ ਤਾਂ ਪ੍ਰਾਈਵੇਟ ਸੈਕਟਰ ਦੇ ਵਿੱਚ ਘੱਟੋ ਘੱਟ ਸਾਡੇ ਬੱਚਿਆਂ ਨੂੰ ਨੌਕਰੀ ਦਿੱਤੀ ਜਾਵੇ, ਤਾਂ ਜੋ ਜਿਹੜੇ ਹੜ੍ਹਾਂ ਦੀ ਮਾਰ ਝੱਲਦੇ ਆ, ਜਿਹੜੇ ਜੰਗ ਦੀ ਮਾਰ ਝੱਲਦੇ ਆ, ਜਿਹੜੇ ਖੇਤ ਤਬਾਹ ਹੋ ਗਏ, ਜਿਹੜੀਆਂ ਫਸਲਾਂ ਤਬਾਹ ਹੋ ਗਈਆਂ, ਕੋਈ ਮੁਆਵਜ਼ਾ ਤੱਕ ਨਹੀਂ ਮਿਲਦਾ, ਘੱਟੋ ਘੱਟ ਉਹ ਨੌਕਰੀ ਪ੍ਰਾਈਵੇਟ ਸੈਕਟਰ 'ਚ ਨੌਕਰੀ ਕਰਕੇ ਤਾਂ ਆਪਣਾ ਤੇ ਆਪਣੇ ਪਰਿਵਾਰ ਦਾ ਪੇਟ ਪਾਲ ਸਕਣ। ਕੈਮਰਾਮੈਨ ਸ਼ਸ਼ੀਪਾਲ ਦੇ ਨਾਲ ਮਲਕੀਤ ਸਿੰਘ, Rozana Spokesman, ਫ਼ਿਰੋਜ਼ਪੁਰ। ਅਸੀਂ ਇਸ ਵੇਲੇ ਭਾਰਤ ਦੇ ਅਖੀਰਲੇ ਪਿੰਡ ਗੱਟੀ ਰਾਜੋਕੇ ਦੇ ਵਿੱਚ ਮੌਜੂਦ ਹਾਂ। ਰਾਤ ਦਾ ਵੇਲਾ ਹੈ ਔਰ ਰਾਤ ਵੇਲੇ ਲੋਕਾਂ ਦੇ ਕੀ ਹਾਲਾਤ ਨੇ, ਕਿਉਂਕਿ ਭਾਰਤ ਦਾ ਇਹ ਅਖੀਰਲਾ ਪਿੰਡ ਆ, ਬਿਲਕੁਲ ਨਾਲ ਹੀ ਪਾਕਿਸਤਾਨ ਦੀ ਸਰਹੱਦ ਹੈ। ਤਾਂ ਇਸ ਇਲਾਕੇ ਦੇ ਵਿੱਚ ਜਿੱਥੇ ਅਸੀਂ ਖੜੇ ਆ ਉੱਥੇ ਗੋਡੇ ਗੋਡੇ ਪਾਣੀ ਸੀ। ਤਾਂ ਸਾਡੇ ਨਾਲ ਕੁਝ ਪਿੰਡ ਦੇ ਲੋਕ ਮੌਜੂਦ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਪਾਂ ਜੀ, ਜਿੱਦਾਂ ਹੁਣ ਗੱਲ ਕਰੀਏ, ਤੁਹਾਡਾ ਪਿੰਡ ਅਖੀਰਲਾ ਪਿੰਡ ਆ ਭਾਰਤ ਦਾ, ਤਾਂ ਇਸ ਪਿੰਡ ਦੇ ਵਿੱਚ ਕਿੰਨਾ ਕੁ ਪਾਣੀ ਆਇਆ ਸੀ?
ਵੀਰੇ, ਪਾਣੀ ਤਾਂ ਬਹੁਤ ਹੀ ਆਇਆ ਸੀ।
ਹੂੰ
ਹਾਂਜੀ, ਤੇ ਪਾਣੀ ਹੁਣ ਵੀ ਚੱਲੀ ਜਾਂਦਾ ਹੈ ਫੁੱਲ।
ਹੂੰ ਮਾੜਾ ਮੋਟਾ ਲੱਥਾ ਕਿ ਨਹੀਂ?
ਨਹੀਂ ਨਹੀਂ, ਪਾਣੀ ਵਧਿਆ ਹੀ ਹੈ।
ਨਹੀਂ, ਵਧੀਆ ਵਧੀਆ ਹੈ।
ਹੂੰ ਇੱਥੋਂ ਦੇ ਘਰਾਂ ਦੇ ਕੀ ਹਾਲਾਤ ਆ?
ਹਾਂਜੀ। ਘਰ ਵੀਰੇ ਸਾਰੇ ਡੁੱਬੇ ਪਏ ਆ।
ਹੂੰ ਹੂੰ ਹੂੰ।
ਹਾਂ, ਪਾਣੀ ਘਰਾਂ 'ਚ ਵੜਿਆ ਪਿਆ ਲੋਕਾਂ ਦੇ, ਲੋਕ ਛੱਤਾਂ ਤੇ ਵੀ ਬੈਠੇ ਆ।